ਪਹਿਲਾਂ ਤੁਸੀਂ ਗੱਲਬਾਤ ਸੁਣ ਲਓ, ਫਿਰ ਅਸੀਂ ਗੱਲ ਕਰਦੇ ਹਾਂ।
ਕਿ ਗੁਰਦਾਸ ਮਾਨ ਇੱਕ ਅਜਿਹਾ ਸ਼ਖਸ ਹੈ ਜਿਹਨੇ ਔਰੰਗਜ਼ੇਬ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਮੁਸਲਮਾਨ ਬਣਾਇਆ, ਤੇ ਮੈਂ ਇਹ ਗੱਲ ਡੰਕੇ ਦੀ ਚੋਟ ਨਾਲ ਕਹਿ ਸਕਦਾ। ਤੇ ਜੇ ਮੇਰੀ ਗੱਲ ਝੂਠ ਹੋਵੇ ਤਾਂ ਤੁਸੀਂ ਮੈਨੂੰ ਕਹਿ ਦਿਓ, ਮੈਂ ਗਰਦਨ ਚੌਂਕ ਚੜਾ ਕੇ ਮੇਰੀ ਕਤਲ ਕਰ। ਗੁਰਦਾਸ ਮਾਨ ਤੇ ਬਿਨਾਂ ਕਿਸੇ ਨੂੰ ਸਿੱਖਾਂ ਨੂੰ ਮੁਸਲਮਾਨ ਨਹੀਂ ਬਣਾਇਆ। ਅੱਜ ਪੀਰਾਂ ਤੇ ਘੁੰਗਰੂ ਪਾ ਕੇ ਪਲਾਸਟਿਕ ਦੇ ਕੜੇ ਤੁਹਾਡੇ ਹੱਥਾਂ 'ਚ ਪਾਉਣ ਵਾਲਾ ਗੁਰਦਾਸ ਮਾਨ ਹੈ।
ਉਹ ਬੱਲੇ ਉਹ ਗਿਰਧਾਰੀ ਲਾਲ, ਉਹ ਕਦੇ ਤਾਂ ਗੱਲ ਸਹੀ ਕਰ ਲਿਆ ਕਰ। ਜਦੋਂ ਵੀ ਗੱਲ ਕਰਦਾ ਆ ਕੋਈ ਨਾ ਕੋਈ ਮੁੱਦਾ ਖੜਾ ਕਰ ਦਿੰਦਾ ਆ। ਮੁਸਲਮਾਨਾਂ ਨੂੰ ਇੱਦਾਂ ਇਹਨੇ ਪੇਸ਼ ਕੀਤਾ ਜਿੱਦਾਂ ਮੁਸਲਮਾਨਾਂ ਨੂੰ ਕੋਈ ਬਿਮਾਰੀ ਲੱਗੀ ਹੋਵੇ ਕਿ ਉਹ ਹੋਰ ਕਿਸੇ ਧਰਮ ਦੇ ਬੰਦੇ ਨਾਲ ਟੱਚ ਹੋ ਜਾਊਗੇ ਤਾਂ ਉਹ ਵੀ ਬੰਦਾ ਬਿਮਾਰ ਹੋ ਜਾਊਗਾ। ਮੁਸਲਮਾਨ ਸਾਡੇ ਭਰਾ ਆ। ਸੂਫੀ ਸੰਤ ਬਹੁਤ ਸਾਰੇ ਇੱਦਾਂ ਦੇ ਆ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ਾਮਲ ਵਾ ਤੇ ਅਸੀਂ ਹਰ ਰੋਜ਼ ਗੁਰੂ ਗ੍ਰੰਥ ਸਾਹਿਬ ਨੂੰ ਜਾ ਕੇ ਮੱਥਾ ਟੇਕੀਦਾ। ਇਹ ਗੱਲ ਬਿਲਕੁਲ ਗਲਤ ਵਾ ਜਿਹੜੀ ਇਸ ਬੰਦੇ ਨੇ ਕੀਤੀ ਆ ਕਿ ਮੁਸਲਮਾਨ ਗੁਰਦਾਸ ਮਾਨ ਨੇ ਪੰਜਾਬ ਦੇ ਵਿੱਚ ਪੈਦਾ ਕੀਤੇ ਆ। ਮੁਸਲਮਾਨ ਵੀ ਸਾਡੇ ਭਰਾ ਆ, ਕੋਈ ਗੱਲ ਨਹੀਂ, ਸਾਰੀ ਧਰਤੀ ਸਾਰੇ ਪ੍ਰਾਣੀਆਂ ਦੀ ਆ, ਕੋਈ ਵੀ ਕਿਸੇ ਵੀ ਜਗ੍ਹਾ ਤੇ ਜਾ ਕੇ ਰਹਿ ਸਕਦਾ ਆ। ਤੇ ਉਸ ਤੋਂ ਬਾਅਦ ਜਿਹੜੀ ਔਰੰਗਜ਼ੇਬ ਦੀ ਗੱਲ ਵਾ, ਔਰੰਗਜ਼ੇਬ ਨੇ ਜ਼ਬਰਦਸਤੀ ਧਰਮ ਪਰਿਵਰਤਨ ਕੀਤੇ ਸੀ। ਗੁਰਦਾਸ ਮਾਨ ਦਾ ਇੱਕ ਵੀ ਬੰਦਾ ਦਿਖਾ ਦਿਓ ਜਿਹਦਾ ਉਸਨੇ ਜ਼ਬਰਦਸਤੀ ਧਰਮ ਪਰਿਵਰਤਨ ਕੀਤਾ ਹੋਵੇ। ਜਦੋਂ ਵੀ ਇਸ ਬੰਦੇ ਨੇ ਕੋਈ ਗੱਲ ਕਰਨੀ ਆ, ਕੋਈ ਨਾ ਕੋਈ ਮੁੱਦਾ ਇਦਾਂ ਦਾ ਬਖੇੜਾ ਖੜਾ ਕਰਨਾ ਹੀ ਕਰਨਾ ਆ। ਜਿਹੜਾ ਸਿੱਖ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦਾ, ਨਿਤਨੇਮੀ ਆ, ਉਹ ਕਦੇ ਵੀ ਕਬਰਾਂ ਤੇ ਮੱਥਾ ਨਹੀਂ ਟੇਕੂਗਾ। ਜਿਹੜਾ ਹਿੰਦੂ ਹਰ ਰੋਜ਼ ਮੰਦਰ ਜਾਂਦਾ ਆ, ਉਹ ਕਦੇ ਕਬਰਾਂ ਤੇ ਮੱਥਾ ਨਹੀਂ ਟੇਕੂਗਾ। ਜਿਹੜਾ ਮੁਸਲਮਾਨ ਪੰਜ ਨਵਾਜ਼ੀ ਆ, ਉਹ ਕਦੇ ਵੀ ਕਬਰਾਂ ਤੇ ਮੱਥਾ ਨਹੀਂ ਟੇਕੂਗਾ। ਮੁਸਲਮਾਨ ਵੈਸੇ ਵੀ ਕਬਰਾਂ ਤੇ ਮੱਥਾ ਨਹੀਂ ਟੇਕਦੇ, ਉਹ ਕੁਰਾਨ ਨੂੰ ਮੰਨਦੇ ਆ। ਪਰ ਜਿਹੜੀ ਇਸ ਬੰਦੇ ਨੇ ਗੱਲ ਕਹੀ ਆ, ਇਹ ਬਿਲਕੁਲ ਗਲਤ ਵਾ। ਮੁਸਲਮਾਨਾਂ ਨੂੰ ਇੰਨਾ ਵੀ ਮਾੜਾ ਨਹੀਂ ਕਹਿਣਾ ਚਾਹੀਦਾ। ਮੁਸਲਮਾਨ ਵੀ ਸਾਡੇ ਭਰਾ ਆ। ਇੱਥੇ ਪੰਜਾਬ ਦੇ ਵਿੱਚ ਮੁਸਲਮਾਨ ਸਦੀਆਂ ਤੋਂ ਰਹਿ ਰਹੇ ਆ। ਤੇ ਉਸ ਤੋਂ ਬਾਅਦ ਜਿਹੜੀ ਗੱਲ ਕੀਤੀ ਨੇ ਗੁਰਦਾਸ ਮਾਨ ਨੇ, ਹਰੇਕ ਦੇ ਹਰਾ ਕੜਾ ਪਵਾ ਦਿੱਤਾ। ਦੇਖੋ, ਹਰੇਕ ਨੂੰ ਪਰਮਾਤਮਾ ਨੇ ਦਿਮਾਗ ਦਿੱਤਾ ਆ। ਜੇ ਗੁਰਦਾਸ ਮਾਨ ਢੱਠੇ ਖੂਹ 'ਚ ਛਾਲ ਮਾਰਦਾ ਆ, ਆਪ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਕਿ ਅਸੀਂ ਇਸ ਰਸਤੇ ਨਾ ਜਾਈਏ, ਕਿਉਂਕਿ ਸਾਡਾ ਧਰਮ ਸਿੱਖ ਵਾ, ਹਿੰਦੂ ਦਾ ਧਰਮ ਹਿੰਦੂ ਆ, ਮੁਸਲਮਾਨ ਦਾ ਧਰਮ ਮੁਸਲਮਾਨ ਵਾ। ਇਸ ਕਰਕੇ ਲੋਕਾਂ ਨੂੰ ਖੁਦ ਸੋਚਣ ਲਈ ਰੱਬ ਨੇ ਦਿਮਾਗ ਦਿੱਤਾ ਆ, ਇਹ ਖੁਦ ਲੋਕਾਂ ਨੂੰ ਸੋਚਣਾ ਚਾਹੀਦਾ ਆ। ਜੇ ਕੋਈ ਚਲੋ ਗਲਤ ਲੱਗਦਾ ਆ, ਕਿਉਂਕਿ ਗੁਰਦਾਸ ਮਾਨ ਇੱਕ ਸਿੰਗਰ ਆ, ਜੇ ਕੋਈ ਉਹਦੇ ਮਗਰ ਲੱਗਦਾ ਆ, ਉਸ ਦਾ ਜ਼ਿੰਮੇਵਾਰ ਉਹ ਖੁਦ ਬੰਦਾ ਹੈ, ਨਾ ਕਿ ਗੁਰਦਾਸ ਮਾਨ ਜ਼ਿੰਮੇਵਾਰ ਵਾ। ਔਰੰਗਜ਼ੇਬ ਤੋਂ ਬਾਅਦ ਜੇ ਕਿਸੇ ਨੇ ਮੁਸਲਮਾਨ ਪੈਦਾ ਕੀਤੇ ਆ ਤਾਂ ਗੁਰਦਾਸ ਮਾਨ ਨੇ ਕੀਤੇ ਆ। ਮੈਂ ਇਹਨਾਂ ਦੀ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗਾ। ਇਹਨਾਂ ਨੇ ਜਦੋਂ ਵੀ ਕੋਈ ਕੈਮਰੇ ਦੇ ਸਾਹਮਣੇ ਬਿਆਨ ਦੇਣਾ, ਕੋਈ ਨਾ ਕੋਈ ਮੁੱਦਾ ਖੜਾ ਕਰ ਦੇਣਾ ਹੈ। ਤੇ ਬਾਕੀ ਦੋਸਤੋ, ਤੁਸੀਂ ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਦੇਣੇ ਆ ਤੇ ਵੀਡੀਓ ਨੂੰ ਇੱਕ ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦੇਣੀ ਆ। ਤੇ ਫਿਰ ਮੈਂ ਜਲਦੀ ਮਿਲੂੰਗਾ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।